ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭੈਰਉ ਬਾਣੀ ਨਾਮਦੇਉ ਜੀਉ ਕੀ ਘਰ ਪਹਿਲਾ। ਰੇ ਜਿਹਬਾ ਕਰੋ ਸਤ ਖੰਡ, ਜਾਮ ਨ ਉਚਰਸ ਸ੍ਰੀ ਗੋਬਿੰਦ। ਰੰਗੀਲੇ ਜਿਹਬਾ ਹਰ ਕੈ ਨਾਇ, ਸੋ ਰੰਗ ਰੰਗੀਲੇ ਹਰ ਹਰ ਧਿਆਇ। ਰਹਾਉ। ਭਗਤ ਨਾਮਦੇਵ ਜੀ ਫਰਮਾਨ ਕਰ ਰਹੇ ਹਨ ਕਿ ਮੈਂ ਆਪਣੀ ਜੀਭ ਨੂੰ ਪਰਮਾਤਮਾ ਦੇ ਨਾਮ ਦੇ ਵਿੱਚ ਰੰਗ ਲਿਆ। ਰੰਗੀਲੇ ਜਿਹਬਾ ਹਰ ਕੈ ਨਾਇ, ਉਸ ਪਰਮੇਸ਼ਰ ਦੇ ਨਾਮ ਦੇ ਰੰਗ ਦੇ ਵਿੱਚ ਰੰਗ ਲਿਆ ਮੈਂ ਆਪਦੀ ਰਸਨਾ ਨੂੰ, ਜੀਭ ਨੂੰ। ਸੋ ਰੰਗ ਰੰਗੀਲੇ ਹਰ ਹਰ ਧਿਆਏ। ਪ੍ਰਭੂ ਦਾ ਨਾਮ ਸਿਮਰ ਸਿਮਰ ਕੇ ਮੈਂ ਇਸ ਨੂੰ ਸੋਹਣੇ ਰੰਗ ਦੇ ਵਿੱਚ ਰੰਗ ਲਿਆ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰਦੇ ਹਨ, ਰੇ ਜਿਹਬਾ ਕਰੋ ਸੱਤ ਖੰਡ, ਸੱਤ ਖੰਡ ਮਤਲਬ ਟੋਟੇ, ਜਾਮ ਨਾ ਉਚਰਸ ਸ੍ਰੀ ਗੋਬਿੰਦ। ਕਹਿੰਦੇ ਹੇ ਭਾਈ, ਜੇ ਹੁਣ ਕਦੇ ਮੇਰੀ ਜੀਭ ਪ੍ਰਭੂ ਦਾ ਨਾਮ ਨਾ ਜਪੇ ਤਾਂ ਮੈਂ ਕਹਿੰਦੇ ਇਸ ਦੇ ਸੌ ਟੋਟੇ ਕਰ ਦਿਆਂ। ਸੱਤ ਦਾ ਮਤਲਬ ਸੌ। ਕਹਿੰਦੇ ਮੈਂ ਇਹਦੇ ਸੌ ਟੋਟੇ ਕਰ ਦਿਆਂ ਜੇ ਹੁਣ ਇਹ ਨਾਮ ਨਾ ਸਿਮਰੇ ਤਾਂ। ਪਹਿਲੀ ਗੱਲ ਤਾਂ ਕਹਿੰਦੇ ਨਾਮ ਦੇ ਵਿੱਚ ਇਹਨੂੰ ਰੰਗ ਲਿਆ, ਉਸ ਪਰਮੇਸ਼ਰ ਦਾ ਨਾਮ ਸਿਮਰ ਸਿਮਰ ਕੇ ਇਹ ਰੰਗੀ ਗਈ ਉਹਦੇ ਰੰਗ ਦੇ ਵਿੱਚ। ਪਰ ਫਿਰ ਵੀ ਕਹਿੰਦੇ ਜੇ ਕਦੇ ਇਹ ਨਾ ਨਾਮ ਸਿਮਰੇ ਪਰਮੇਸ਼ਰ ਦਾ ਤਾਂ ਮੈਂ ਇਹਦੇ ਸੌ ਟੋਟੇ ਕਰ ਦਿਆਂ ਜੀਭ ਦੇ। ਫਿਰ ਇਹਦਾ ਕੀ ਕਰਾਉਣਾ? ਭਾਵ ਮੇਰੀ ਜੀਭ ਕਹਿੰਦੇ ਇਸ ਤਰ੍ਹਾਂ ਨਾਮ ਦੇ ਰੰਗ ਦੇ ਵਿੱਚ ਰੰਗੀ ਗਈ ਹੈ ਕਿ ਮੈਨੂੰ ਹੁਣ ਯਕੀਨ ਹੈ ਕਹਿੰਦੇ ਕਿ ਇਹ ਕਦੇ ਨਾਮ ਨੂੰ ਨਹੀਂ ਵਿਸਾਰੇਗੀ। ਕਹਿੰਦੇ ਜਾਮ ਨਾ ਉਚਰਸ, ਜਾਮ ਦਾ ਮਤਲਬ ਜਦੋਂ। ਕਹਿੰਦੇ ਹੁਣ ਹੁਣ ਇਹ ਮੈਨੂੰ ਪੂਰਾ ਯਕੀਨ ਹੈ ਵੀ ਇਹ ਨਹੀਂ ਨਾਮ ਸਿਮਰੂਗੀ, ਕਿਉਂਕਿ ਉਹਦੇ ਵਿੱਚ ਰੰਗੀ ਗਈ ਹੈ, ਵਿਸਾਰਦੀ ਨਹੀਂ ਨਾਮ ਨੂੰ। ਪਰ ਜੇ ਫਿਰ ਵੀ ਕਹਿੰਦੇ ਜੇ ਵਿਸਾਰਤਾ ਤਾਂ ਫਿਰ ਮੈਂ ਇਹਦੇ ਸੌ ਟੋਟੇ ਕਰ ਦਿਆਂ ਜੀਭ ਦੇ। ਫਿਰ ਅੱਗੇ ਫਰਮਾਨ ਹੈ, ਰਹਾਉ। ਮਿਥਿਆ ਜਿਹਬਾ ਅਵਰੇ ਕਾਮ, ਨਿਰਬਾਣ ਪਦ ਇਕ ਹਰ ਕੋ ਨਾਮ। ਕਹਿੰਦੇ ਹੋਰ ਹੋਰ ਆਹਰਾਂ ਵਿੱਚ ਲੱਗੀ ਹੋਈ ਜੀਭ ਵਿਅਰਥ ਹੈ। ਵੀ ਜੇ ਪਰਮੇਸ਼ਰ ਦਾ ਨਾਮ ਸਿਮਰਨ ਵਾਸਤੇ ਇਹ ਜੀਭ ਮਿਲੀ ਹੈ, ਜੇ ਤੂੰ ਬੋਲਦਾ ਤਾਂ ਬੰਦਾ ਬੋਲਦਾ ਜੀਭ ਦੇ ਆਸਰੇ ਹੈ। ਜਿਨ੍ਹਾਂ ਨੂੰ ਜੀਭ ਬੋਲਣ ਦੀ ਤਾਕਤ ਨਹੀਂ, ਗੁੰਗੇ ਹੁੰਦੇ ਨਾ, ਉਹ ਕੁਛ ਵੀ ਨਹੀਂ ਸਿਮਰ ਸਕਦੇ। ਕਹਿੰਦੇ ਜੇ ਤੈਨੂੰ ਬੋਲਣ ਦੀ ਸਮਰੱਥਾ ਪਰਮਾਤਮਾ ਨੇ ਦੇਤੀ ਹੈ ਤਾਂ ਇਹਦੇ ਤੋਂ ਕੰਮ ਲੈ, ਇਹਦੇ ਤੋਂ ਕਿਸੇ ਨੂੰ ਮੰਦਾ ਨਾ ਬੋਲ, ਇਹਦੇ ਤੋਂ, ਇਸ ਜੀਭ ਦੇ ਨਾਲ, ਇਹਦੇ ਨਾਲ ਪਰਮੇਸ਼ਰ ਦਾ ਨਾਮ ਸਿਮਰਿਆ ਕਰ, ਇਸ ਜੀਭ ਦੇ ਨਾਲ ਆਦਰ ਸਤਿਕਾਰ ਦਿਆ ਕਰ। ਕਹਿੰਦੇ ਹੋਰ ਹੋਰ ਆਹਰਾਂ ਦੇ ਵਿੱਚ ਲੱਗੀ ਹੋਈ ਜੀਭ ਹੈ ਜਿਹੜੀ ਫਿਰ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਉਹ ਵਿਅਰਥ ਹੀ ਹੈ, ਉਹ ਫਿਰ ਕਿਸੇ ਕੰਮ ਦੀ ਨਹੀਂ ਹੈ, ਕਿਉਂਕਿ ਪਰਮਾਤਮਾ ਦਾ ਨਾਮ ਹੀ ਵਾਸ਼ਨਾ ਰਹਿਤ ਅਵਸਥਾ ਪੈਦਾ ਕਰਦਾ ਹੈ। ਹੋਰ ਹੋਰ ਆਹਰ ਸਗੋਂ ਕਹਿੰਦੇ ਵਾਸ਼ਨਾ ਪੈਦਾ ਕਰਦੇ ਹੈ, ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਹੋਰ ਹੋਰ ਜਿਹੜੇ ਆਹਰ ਹੈ ਉਹ ਸਾਰੇ ਵਾਸ਼ਨਾ ਪੈਦਾ ਹੁੰਦੀ ਹੈ। ਫਿਰ ਅੱਗੇ ਫਰਮਾਨ ਹੈ, ਅਸੰਖ ਕੋਟ ਅਨ ਪੂਜਾ ਕਰੀ, ਏਕ ਨਾ ਪੂਜਸ ਨਾਮੈ ਹਰੀ। ਕਹਿੰਦੇ ਜੇ ਮੈਂ ਕਰੋੜਾਂ ਅਸੰਖਾਂ, ਅਸੰਖਾਂ ਦਾ ਮਤਲਬ, ਅਸੰਖ ਦਾ ਮਤਲਬ ਗਿਣਤੀ ਤੋਂ ਪਰੇ, ਜਿਹਦੀ ਕੋਈ ਗਿਣਤੀ ਨਾ ਕੀਤੀ ਜਾ ਸਕਦੀ। ਕਹਿੰਦੇ ਮੈਂ ਕਰੋੜਾਂ ਅਸੰਖਾਂ ਹੋਰ ਹੋਰ ਦੇਵਤਿਆਂ ਦੀ ਪੂਜਾ ਕਰਾਂ ਤਾਂ ਵੀ ਕਹਿੰਦੇ ਉਹ ਸਾਰੀਆਂ ਮਿਲ ਕੇ ਪਰਮਾਤਮਾ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦੀਆਂ। ਕਰੋੜਾਂ ਜਿਹੜੀਆਂ ਗਿਣਤੀ ਤੋਂ ਪਰੇ ਵੀ ਕਹਿੰਦੇ ਦੇਵਤਿਆਂ ਦੀਆਂ ਜੇ ਮੈਂ ਪੂਜਾ ਵੀ ਕਰਾਂ, ਪਰ ਪਰਮੇਸ਼ਰ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਕਹਿੰਦੇ।
ਸਭ ਤੋਂ ਉੱਤੇ ਪਰਮੇਸ਼ਰ ਦਾ ਜੇ ਨਾਮ ਸਿਮਰ ਲਿਆ, ਉਹਦੇ ਵਿੱਚ ਸਾਰਿਆਂ ਦੀ ਪੂਜਾ ਹੀ ਆ ਗਈ। ਕਹਿਣ ਦਾ ਭਾਵ ਇਹ ਹੈ, ਇੱਕ ਪਰਮੇਸ਼ਰ ਦਾ ਨਾਮ ਸਿਮਰ ਲਿਆ ਅਕਾਲ ਪੁਰਖ ਦਾ, ਤੇ ਬਸ ਉਹਦੇ ਵਿੱਚ ਫਿਰ ਤੈਨੂੰ ਹੋਰ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ। ਕਹਿਣ ਦਾ ਭਾਵ ਇਹ ਹੈ, ਇਹਦੀ ਬਰਾਬਰੀ ਨਹੀਂ ਕੋਈ ਵੀ ਕਰ ਸਕਦਾ। ਫਿਰ ਫਰਮਾਨ ਹੈ, ਪ੍ਰਣਵੈ ਨਾਮਦੇਉ ਇਹੋ ਕਰਣਾ, ਅਨੰਤ ਰੂਪ ਤੇਰੇ ਨਾਰਾਇਣਾ। ਨਾਮਦੇਵ ਜੀ ਸਮਝਾਉਣਾ ਕਰਦੇ ਹਨ, ਮੇਰੀ ਜੀਭ ਲਈ ਕਹਿੰਦੇ ਇਹੀ ਕੰਮ ਕਰਨ ਯੋਗ ਹੈ। ਮੇਰੀ ਜੀਭ ਲਈ, ਰਸਨਾ ਲਈ, ਮੇਰੀ ਲਈ ਕਹਿੰਦੇ ਇਹੀ ਕੰਮ ਕਰਨ ਯੋਗ ਹੈ, ਪਰਮੇਸ਼ਰ ਦਾ ਨਾਮ ਹੈ ਜਿਹੜਾ, ਹੋਰ ਕੁਛ ਵੀ ਨਹੀਂ ਇਹਦੇ ਕਰਨ ਯੋਗ ਇਹਦੇ। ਕਿ ਪ੍ਰਭੂ ਦੇ ਗੁਣ ਗਾਏ ਤੇ ਹੇ ਨਾਰਾਇਣ ਤੇਰੇ ਬੇਅੰਤ ਰੂਪ ਹਨ, ਬਸ ਇਹੀ ਕਵੇ ਇਹ ਹੇ ਨਾਰਾਇਣ, ਭਾਵ ਪਰਮੇਸ਼ਰ ਦਾ ਨਾਮ ਹੀ ਸਿਮਰੇ। ਇਸ ਸ਼ਬਦ ਦਾ ਭਾਵ ਕੇਵਲ ਇੱਕ ਪਰਮਾਤਮਾ ਦਾ ਨਾਮ ਸਿਮਰੋ, ਹੋਰ ਕਰੋੜਾਂ ਦੇਵਤਿਆਂ ਦੀ ਪੂਜਾ ਪ੍ਰਭੂ ਦੀ ਯਾਦ ਦੀ ਬਰਾਬਰੀ ਨਹੀਂ ਕਰ ਸਕਦੀ। ਇਸ ਸ਼ਬਦ ਦਾ ਭਾਵ ਇਹ ਹੈ, ਸਾਰੇ ਸ਼ਬਦ ਦੇ ਵਿੱਚ ਸਮਝਾਉਣ ਦਾ ਮਤਲਬ ਇਹ ਹੈ। ਫਿਰ ਅੱਗੇ ਫਰਮਾਨ ਹੈ ਅਗਲੇ ਸ਼ਬਦ ਦੇ ਵਿੱਚ, ਪਰ ਧਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਵਸੈ ਨਰਹਰੀ। ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੋ ਦਰਸਨਾ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰਦੇ ਹਨ ਭਗਤ ਨਾਮਦੇਵ ਜੀ, ਕਹਿੰਦੇ ਜੋ ਮਨੁੱਖ ਪਰਮਾਤਮਾ ਦਾ ਭਜਨ ਨਹੀਂ ਕਰਦੇ, ਉਹਦਾ ਸਿਮਰਨ ਨਹੀਂ ਕਰਦੇ ਜਿਹੜੇ, ਜੋ ਨਾ ਭਜੰਤੇ, ਭਜੰਤੇ ਦਾ ਮਤਲਬ ਸਿਮਰਨਾ, ਨਾ ਭਜੰਤੇ ਦਾ ਮਤਲਬ ਨਹੀਂ ਸਿਮਰਨ ਕਰਦੇ ਜਿਹੜੇ, ਨਾਰਾਇਣਾ ਨਾਰਾਇਣ ਦਾ, ਅਕਾਲ ਪੁਰਖ ਪਰਮੇਸ਼ਰ ਦਾ, ਤਿਨ ਕਾ ਮੈਂ ਨਾ ਕਰੋ ਦਰਸ਼ਨਾ। ਕਹਿੰਦੇ ਮੈਂ ਉਹਨਾਂ ਦਾ ਦਰਸ਼ਨ ਹੀ ਨਹੀਂ ਕਰਦਾ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ। ਕਹਿੰਦੇ ਉਹਨਾਂ ਦਾ ਮੈਂ ਤਾਂ ਦਰਸ਼ਨ ਕਰਕੇ ਨਹੀਂ ਰਾਜੀ, ਉਹਨਾਂ ਦਾ ਦਰਸ਼ਨ ਹੀ ਨਹੀਂ ਕਰਦਾ ਮੈਂ। ਭਾਵ ਮੈਂ ਉਹਨਾਂ ਦੀ ਬੈਠਕ ਹੀ ਨਹੀਂ ਕਰਦਾ ਜਿਹੜਾ ਪਰਮਾਤਮਾ ਦੇ ਨਾਮ ਨਹੀਂ ਸਿਮਰਦੇ। ਹੁਣ ਇੱਥੇ ਅਸੀਂ ਆਪਦੇ ਅੰਦਰ ਝਾਤੀ ਮਾਰਨੀ ਵੀ ਇੱਥੇ ਕਿੱਥੇ ਕੁ ਖੜ੍ਹੇ ਹਾਂ। ਹੁਣ ਇੱਥੇ ਆਪਾਂ ਮੱਥਾ ਟੇਕ ਰਹੇ ਹਾਂ ਤਾਂ ਭਗਤ ਨਾਮਦੇਵ ਜੀ ਫਰਮਾਨ ਕਰ ਰਹੇ ਹਨ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਹਨ, ਤਾਂ ਕੀ ਦਰਸ਼ਨ ਦੇ ਦੇਣਗੇ ਜੇ ਪਰਮੇਸ਼ਰ ਦਾ ਨਾਮ ਨਹੀਂ ਸਿਮਰਦੇ? ਕਹਿ ਰਹੇ ਆਪਦੀ ਰਸਨਾ ਨਾਲ, ਕਹਿੰਦੇ ਮੈਂ ਤਾਂ ਉਹਨਾਂ ਦਾ ਦਰਸ਼ਨ ਹੀ ਨਹੀਂ ਕਰਦਾ। ਤੇ ਫਿਰ ਕੀ ਅਸੀਂ ਕਬੂਲ ਹੈ? ਇਹ ਸੋਚ ਕੇ ਵੇਖੀਏ ਵੀ ਜੇ ਪਰਮੇਸ਼ਰ ਦਾ ਨਾਮ ਨਹੀਂ ਸਿਮਰਦੇ ਜਾਂ ਸੁਣਦੇ ਤਾਂ ਕੀ ਅਸੀਂ ਭਗਤ ਨਾਮਦੇਵ ਜੀ ਨੂੰ ਪ੍ਰਵਾਨ ਹੈ ਜਾਂ ਕਬੂਲ ਹੈ ਅਸੀਂ? ਉਹ ਤਾਂ ਕਹਿ ਰਹੇ ਵੀ ਮੈਨੂੰ ਨਹੀਂ ਕਬੂਲ, ਮੈਂ ਤਾਂ ਉਹਨਾਂ ਦੀ ਬੈਠਕ ਹੀ ਨਹੀਂ ਕਰਦਾ, ਮੈਂ ਤਾਂ ਉਹਨਾਂ ਦੇ ਦਰਸ਼ਨ ਕਰਕੇ ਨਹੀਂ ਰਾਜੀ ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਸਿਮਰਦਾ। ਇਹ ਸੋਚਣਾ। ਕਹਿੰਦੇ ਮੈਂ ਉਹਨਾਂ ਨਾਲ ਬਹਿਣ ਖਲੋਣ ਵੀ ਨਹੀਂ ਰੱਖਦਾ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਪਰ ਧਨ ਪਰ ਦਾਰਾ ਪਰ ਹਰੀ। ਪਰ ਹਰੀ ਦਾ ਮਤਲਬ ਤਿਆਗ ਦਿੱਤੀ। ਤਾ ਕੈ ਨਿਕਟ ਵਸੈ ਨਰ ਹਰੀ, ਨਰ ਹਰੀ ਮਤਲਬ ਪਰਮੇਸ਼ਰ। ਕਹਿੰਦੇ ਨਾਰਾਇਣ ਦਾ ਭਜਨ ਕਰਕੇ ਜਿਸ ਮਨੁੱਖ ਨੇ ਪਰਾਏ ਧਨ ਪਰਾਈ ਇਸਤਰੀ ਦਾ ਤਿਆਗ ਕੀਤਾ ਹੈ, ਕਹਿੰਦੇ ਪਰਮਾਤਮਾ ਉਸਦੇ ਅੰਗ ਸੰਗ ਵਸਦਾ ਹੈ, ਉਹਦੇ ਅੰਗ ਸੰਗ ਵਸਦਾ ਹੈ, ਜਿਹੜਾ ਪਰਾਇਆ ਧਨ ਪਰਾਈ ਇਸਤਰੀ ਦਾ ਤਿਆਗ ਕੀਤਾ ਜਿਹਨੇ। ਤਾ ਕੈ ਨਿਕਟ ਵਸੈ, ਕਹਿੰਦੇ ਉਹਦੇ ਅੰਗ ਸੰਗ, ਨਿਕਟ ਮਤਲਬ ਨੇੜੇ, ਨਰਹਰੀ ਉਹ ਪਰਮੇਸ਼ਰ ਅਕਾਲ ਪੁਰਖ ਅੰਗ ਸੰਗ ਵਸਦਾ ਹੈ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਜਿਨ ਕੈ ਭੀਤਰ ਹੈ ਅੰਤਰਾ, ਜੈਸੇ ਪਸ ਤੈਸੇ ਓਇ ਨਰਾ। ਪਰ ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਅੰਦਰ ਪਰਮਾਤਮਾ ਨਾਲੋਂ ਵਿੱਥ ਹੈ, ਅੰਤਰ ਦਾ ਮਤਲਬ ਵਿੱਥ ਨਾ, ਜਿਵੇਂ ਆਪਾਂ ਕਹਿੰਦੇ ਵੀ ਇਸ ਚੀਜ਼ 'ਤੇ ਇਹਦੇ 'ਚ ਅੰਤਰ ਹੈ, ਵੀ ਫਰਕ ਹੈ, ਇੱਕੋ ਜਿਹੀ ਨਹੀਂ ਹੈ। ਕਹਿੰਦੇ ਜਿਨ੍ਹਾਂ ਦੇ ਜਿਨ੍ਹਾਂ ਮਨੁੱਖਾਂ ਦੇ ਅੰਦਰ ਪਰਮਾਤਮਾ ਨਾਲੋਂ ਵਿੱਥ ਹੈ, ਵਿੱਥ ਦਾ ਮਤਲਬ ਪਰਮਾਤਮਾ ਨੂੰ ਨਹੀਂ ਸਿਮਰਦੇ, ਉਹਨੂੰ ਯਾਦ ਨਹੀਂ ਕਰਦੇ।
ਕਹਿੰਦੇ ਉਹ ਮਨੁੱਖ ਪਸ਼ੂਆਂ ਵਰਗੇ ਹੈ, ਉਹਨਾਂ ਨੂੰ ਮਨੁੱਖ ਨਹੀਂ ਕਿਹਾ ਜਾ ਸਕਦਾ, ਉਹ ਪਸ਼ੂ ਹੈ। ਜਿਨ ਕੈ ਭੀਤਰ, ਭੀਤਰ ਦਾ ਮਤਲਬ ਅੰਦਰ ਹੈ, ਅੰਤਰਾ ਮਤਲਬ ਫਰਕ ਹੈ, ਪਰਮੇਸ਼ਰ ਨਾਲ ਜੁੜੇ ਹੋਏ ਨੇ। ਜੈਸੇ ਪਸ, ਕਹਿੰਦੇ ਜਿਵੇਂ ਪਸ਼ੂ ਹੈ ਤੈਸੇ ਹੋਏ ਨਰਾ, ਕਹਿੰਦੇ ਉਹੋ ਜਿਹੇ ਉਹ ਨਰ ਹੈ, ਉਹੋ ਜਿਹੇ ਉਹ ਮਨੁੱਖ ਹੈ, ਪਸ਼ੂਆਂ ਵਰਗੇ ਪਸ਼ੂ ਹੈ ਭਾਵ। ਫਿਰ ਅੱਗੇ ਫਰਮਾਨ ਹੈ, ਪ੍ਰਣਵਤ ਨਾਮਦੇਉ ਨੱਕ ਹੈ ਬਿਨਾ, ਨਾ ਸੋਹੈ ਬੱਤੀਸ ਲਖਣਾ। ਬੱਤੀਸ ਲਖਣਾ ਮਤਲਬ ਬੱਤੀ ਲੱਛਣਾਂ ਵਾਲੀ, ਉਹ ਮਨੁੱਖ ਜਿਸ ਵਿੱਚ ਸੁੰਦਰਤਾ ਦੇ ਬੱਤੀ ਹੀ ਲੱਛਣ ਮਿਲਦੇ ਹੋਣ। ਤਾਂ ਸਮਝਾ ਰਹੇ ਹਨ ਭਗਤ ਨਾਮਦੇਵ ਜੀ, ਕਹਿੰਦੇ ਮਨੁੱਖ ਵਿੱਚ ਸੁੰਦਰਤਾ ਦੇ ਭਾਵੇਂ ਬੱਤੀ ਦੇ ਬੱਤੀ ਹੀ ਲੱਛਣ ਹੋਣ, ਭਾਵ ਸੁੰਦਰਤਾ ਦੀ ਕੋਈ ਵੀ ਕਮੀ ਨਾ ਹੋਵੇ ਕਿਸੇ ਪਾਸਿਓਂ ਵੀ, ਬੱਤੀ ਦੇ ਬੱਤੀ ਲੱਛਣ ਹੋਣ, ਭਾਵ ਐਨ ਚਾਰੇ ਕੁੰਡਾਂ ਤੋਂ ਪੂਰਾ ਹੋਵੇ, ਸੁਨੱਖਾ ਹੋਵੇ, ਸਮਝਦਾਰ ਹੋਵੇ, ਪਰ ਕਹਿੰਦੇ ਉਸ ਦਾ ਜੇ ਨੱਕ ਨਾ ਹੋਵੇ, ਹੋਰ ਸਾਰਾ ਐਨ ਪੂਰਾ ਵਧੀਆ ਹੋਵੇ ਤੇ ਜੇ ਨੱਕ ਹੀ ਨਾ ਹੋਵੇ ਤੇ ਕਹਿੰਦੇ ਉਹ ਸੋਹਣਾ ਲੱਗ ਸਕਦਾ ਜੇ ਨੱਕ ਨਾ ਹੋਵੇ ਤਾਂ? ਵੀ ਹੋਰ ਸਾਰੇ ਪਾਸਿਓਂ ਪੂਰਾ ਹੋਵੇ, ਇੱਕ ਨੱਕ ਨਾ ਹੋਵੇ। ਪ੍ਰਣਵਤ ਨਾਮਦੇਉ ਨੱਕ ਹੈ ਬਿਨਾ, ਨਾ ਸੋਹੈ ਬੱਤੀਸ ਲਖਣਾ। ਕਹਿੰਦੇ ਤਿਵੇਂ ਹੋਰ ਸਾਰੇ ਭਲਾਂ ਦੀ ਗੁਣ ਹੋਣ, ਹੋਰ ਸਾਰੇ ਹੋਣ, ਕਹਿੰਦੇ ਉਹਨੂੰ ਸੋਹਣਾ ਨਹੀਂ ਆਖਿਆ ਜਾ ਸਕਦਾ। ਜੇ ਉਹਦਾ ਨੱਕ ਹੀ ਨਹੀਂ ਤਾਂ ਫਿਰ ਉਹ ਸੋਹਣਾ ਕਾਹਦਾ? ਉਸੇ ਤਰ੍ਹਾਂ ਪ੍ਰਮਾਣ ਦੇ ਰਹੇ ਇੱਕ, ਕਹਿੰਦੇ ਤਿਵੇਂ ਉਸੇ ਤਰ੍ਹਾਂ ਭਲਾਂ ਦੀ ਹੋਰ ਸਾਰੇ ਪਾਸਿਓਂ ਪੂਰਾ ਹੋਵੇ, ਭਾਵ ਵੀ ਪਰਮੇਸ਼ਰ ਦਾ ਜੇ ਉਹਦੇ ਅੰਦਰ ਨਾਮ ਨਹੀਂ, ਨੱਕ ਦਾ ਮਤਲਬ ਪਰਮੇਸ਼ਰ ਦਾ ਨਾਮ, ਸੇਵਾ ਭਗਤੀ, ਕਹਿੰਦੇ ਹੋਰ ਸਾਰੇ ਭਲਾਂ ਦੀ ਗੁਣ ਹੋਣ ਉਹਦੇ ਵਿੱਚ, ਧਨ ਆਦਿਕ ਵੀ ਹੋਵੇ, ਤੇ ਜੇ ਉਹ ਨਾਮ ਨਹੀਂ ਸਿਮਰਦਾ ਤਾਂ ਕਹਿੰਦੇ ਉਹ ਕਿਸੇ ਵੀ ਕੰਮ ਨਹੀਂ। ਸਮਝ ਲਓ ਉਹਦਾ ਉਹ ਉਸ ਬੰਦੇ ਵਰਗਾ ਸਮਝ ਲਓ, ਉਸ ਮਨੁੱਖ ਵਰਗਾ ਸਮਝ ਲਓ ਵੀ ਉਹਦੇ 'ਚ ਸਾਰੇ ਸਾਰੇ ਪਾਸਿਓਂ ਉਹ ਸੁਨੱਖਾ ਹੈ ਤੇ ਪਰ ਇੱਕ ਉਹਦਾ ਨੱਕ ਹੈ ਨਹੀਂ।
ਕਹਿੰਦੇ ਸਮਝ ਲਓ ਵੀ ਹੋਰ ਸਾਰਾ ਕੁਛ ਭਲਾਂ ਦੀ ਉਹਦੇ ਕੋਲੇ ਧਨ ਦੌਲਤ ਪਦਾਰਥ ਸਭ ਕੁਛ ਹੈਗਾ, ਗੁਣ ਵੀ ਬੜੇ ਆ ਹੋਰ, ਪਰ ਪਰਮੇਸ਼ਰ ਦਾ ਜੇ ਨਾਮ ਨਹੀਂ, ਨਾਮ ਨੂੰ ਨਾਮ ਰੂਪੀ ਨੱਕ ਨਹੀਂ, ਤਾਂ ਫਿਰ ਕਿਸੇ ਵੀ ਕਹਿੰਦੇ ਕੰਮ ਦੇ ਨਹੀਂ ਹੈ ਵੀ, ਵਿਅਰਥ ਹੀ ਹੈ ਸਮਝ ਲਓ। ਫਿਰ ਉਹਨੂੰ ਸੁਨੱਖਾ ਨਹੀਂ ਆਖਿਆ ਜਾ ਸਕਦਾ, ਫਿਰ ਉਹਨੂੰ ਸਮਝਦਾਰ ਨਹੀਂ ਆਖਿਆ ਜਾ ਸਕਦਾ, ਉਹਨੂੰ ਸਿਆਣਾ ਨਹੀਂ ਆਖਿਆ ਜਾ ਸਕਦਾ। ਇਸ ਸ਼ਬਦ ਦਾ ਭਾਵ ਇਹ ਹੈ, ਕਹਿੰਦੇ ਸਿਮਰਨ ਤੋਂ ਵਾਂਝੇ ਹੋਏ ਬੰਦੇ ਆ ਜਿਹੜੇ, ਉਹ ਪਸ਼ੂ ਸਮਾਨ ਹੈ, ਉਹਨਾਂ ਦਾ ਸੰਗ ਨਹੀਂ ਕਰਨਾ ਚਾਹੀਦਾ। ਨਾਮਦੇਵ ਭਗਤ ਭਗਤ ਨਾਮਦੇਵ ਜੀ ਕਹਿ ਰਹੇ ਹੈ ਵੀ ਪਰਮੇਸ਼ਰ ਦੇ ਨਾਮ ਸਿਮਰਨ ਤੋਂ ਜਿਹੜੇ ਵਾਂਝੇ ਹੈ ਉਹ ਬੰਦੇ ਪਸ਼ੂਆਂ ਦੇ ਸਮਾਨ ਹੈ, ਉਹਨਾਂ ਦਾ ਸੰਗ ਨਹੀਂ ਕਰਨਾ ਚਾਹੀਦਾ। ਕਹਿੰਦੇ ਕਦੇ ਵੀ ਉਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਇਹ ਸਮਝਾ ਰਹੇ ਇਸ ਸ਼ਬਦ ਦੇ ਵਿੱਚ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।